ਬਸ ਕੀ ਕਹੀ ਅੱਜ, ਬਸ ਮੰਮੀ ਹੋ ਗਈ ਡੈਡੀ ਨਾਲ ਗੁੱਸੇ। ਇੰਨੇ ਘਾਟੇ ਵਾਧੇ ਜ਼ਿੰਦਗੀ 'ਚ ਕਰਤੇ ਨਾ, ਹਜੇ ਵੀ ਨਹੀਂ ਸਬਰ ਆ ਰਿਹਾ ਹੈਗਾ, ਹਜੇ ਵੀ।
ਚੱਲ ਅਗਲੇ ਦਾ ਭਲਾ ਹੋਵੇ।
ਕਾਹਦਾ ਭਲਾ ਹੋਵੇ?
ਤੇ ਤੁਸੀਂ ਵੀ ਜਿਹੜੇ ਜਿਹੜੇ ਬਲੌਗ ਦੇਖ ਰਹੇ, ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਕਿਹੜੀ ਚੀਜ਼ ਬਣਾਉਣੀ ਚਾਹੀਦੀ ਆ।
ਓ ਮਾਈ ਗॉड, ਮੂੰਹ ਮੇ ਪਾਣੀ ਆਇਆ ਨਹੀਂ ਆਇਆ?
ਕੜੀ ਵਾਲੇ ਚੌਲ।
ਬਾਏ ਕਰਦੇ ਹੁਣ। ਲੈ ਹਾਂ, ਬਾਏ ਕਰਦੇ, ਬਾਏ।
ਇਹ ਰੱਖਦਾ ਬੁੱਟ ਤੇ ਗਿੜੀ ਨਹੀਂ ਕੱਢਣ ਦਿੰਦੀ ਮੈਨੂੰ, ਇਹਨੂੰ ਪਤਾ ਵੀ ਕਿਤੇ ਹੋਰ ਸੈੱਟ ਕਰ ਲੈ।
ਅੱਗੋਂ ਮੈਸਾਂ ਨੇ ਜੱਸ ਕਹਿੰਦੀ ਕੜੀ ਖਾਣੀ ਹੈ ਪਕੌੜੇ ਵਾਲੀ, ਪਕੌੜੇ ਖਾਣੇ ਨੇ। ਬੀਬੀ ਕਹਿੰਦੀ ਮੀਂਹ ਪੈ ਜੇ ਮੈਂ ਪੂੜੇ ਲਾਹੂੰ।
ਜੀ ਪਕੌੜੇ ਆਪਣੇ ਬਣ ਕੇ ਤਿਆਰ ਆ, ਬਸ ਆਈ ਜਾਗੇ ਥੋੜੇ ਜਿਹੇ। ਇਧਰ ਨਾਲ ਨਾਲ ਸੰਗਤਾਂ ਨੂੰ।
Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਤਾਂ ਇੰਨਾ ਜ਼ਿਆਦਾ ਮੌਸਮ ਘੈਂਟ ਹੈ ਨਾ, ਸਵੇਰ ਦੀ ਬਾਰਿਸ਼ ਹੋਣ ਲੱਗੀ ਪਈ ਹੈ ਤੇ ਤੇਰੇ ਤੇ ਇੱਕ ਵਾਰੀ ਧਮਾਕੇਦਾਰ ਮੀਂਹ ਪੈ ਜਾਵੇ। ਕੀ ਕਰਦੇ ਮੰਮੀ? ਅੰਬ ਬਰਵਨ ਮਾਸੀ ਕਦੋਂ ਦੀ ਕਹਿ ਰਹੀ ਸੀ ਕਿ ਮੈਨੂੰ ਚਾਰ ਪਾ ਦਿਓ, ਚਾਰ ਪਾ ਦਿਓ ਅੰਬ ਦਾ। ਸਾਡੇ ਤਾਂ ਬੀਬੀ ਨੇ ਪਾਇਆ ਸੀ, ਉਹ ਬਹੁਤ ਵਧੀਆ ਹੋ ਗਿਆ। ਹੁਣ ਹਜੇ ਉਹਨੂੰ ਟਾਈਮ ਲੱਗੂਗਾ ਬਣਨ ਨੂੰ। ਤੇ ਇੱਧਰ ਇਹ ਸੁੱਕਣੇ ਪਾਏ ਪਏ, ਇੱਕ ਵਾਰੀ ਧੁੱਪ ਲਗਾ ਜੇ ਵੀ ਨਮੀ ਜੀ ਰਹਿ ਜਾਣੀ ਇਹਨਾਂ 'ਚ। ਯਾਰ ਅਸੀਂ ਤਾਂ ਧੂਰੀ ਜਾਣਾ ਸੀ, ਮੈਗੀ ਲੈ ਕੇ ਆਉਣੀ ਸੀ।
ਮੈਗੀ ਤਾਂ ਇੰਨੀ ਪਈ ਆ।
ਆਪਾਂ ਲੰਗਰ ਨਹੀਂ ਲਾਉਣਾ?
ਮੌਸਮ ਜੇ ਜਦੋਂ ਠੀਕ ਹੋ ਗਿਆ।
ਹਾਂ, ਫਿਰ ਮੈਨੂੰ ਸੀ ਕਿ ਆਪਾਂ ਡਿਸਪੋਜ਼ਲ ਵਗੈਰਾ ਸਾਰਾ ਸਮਾਨ ਲਿਆ ਕੇ ਰੱਖ ਲਾਂਗੇ।
ਉਹ ਦਿਨ ਲਾਵਾਂਗੇ।
ਹਾਂ, ਸਾਰਿਆਂ ਨੇ ਸੁਜੈਸਟ ਕਰਿਓ ਸਾਨੂੰ ਕਿਹੜਾ ਲੰਗਰ ਲਗਾਉਣਾ ਚਾਹੀਦਾ। ਸੇਵਾ ਕਰਨੀ ਆ ਅਸੀਂ। ਇੱਕ ਵਾਰੀ ਅਸੀਂ ਲਗਾਈ ਸੀ ਖੀਰ, ਇੱਕ ਵਾਰੀ ਕੜੀ ਚਾਵਲ। ਉਦੋਂ ਨਾ ਸਾਡੇ ਪਤੀਲਾ ਨਹੀਂ ਹੁੰਦਾ, ਪਤੀਲੇ ਬਿਨਾਂ ਬਹੁਤ ਔਖਾ। ਥੋੜ੍ਹੇ ਕੁ ਦਿਨਾਂ ਬਾਅਦ ਫਿਰ ਨਾ ਸੇਵਾ ਕਰਦੇ ਰਹਿਣਾ ਚਾਹੀਦਾ। ਫਿਰ ਆਪਾਂ ਘਰ ਬਣਾ ਕੇ ਡਿਸਟਰੀਬਿਊਟ ਕਰਾਂਗੇ। ਤੇ ਅਸੀਂ ਤਾਂ ਇਹ ਸੋਚਿਆ ਸੀ ਕਿ ਮੈਗੀ ਬਣਾ ਲਾਂਗੇ। ਤੇ ਤੁਸੀਂ ਵੀ ਜਿਹੜੇ ਜਿਹੜੇ ਬਲੌਗ ਦੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਕਿਹੜੀ ਚੀਜ਼ ਬਣਾਉਣੀ ਚਾਹੀਦੀ ਆ। ਫਿਰ ਜਿਹੜੇ ਜ਼ਿਆਦਾ ਕਮੈਂਟ ਹੋਏ, ਉਹਦੇ ਅਕੋਰਡਿੰਗ ਹੀ ਅਸੀਂ ਆਪਣਾ ਨਾ ਡਿਸਾਈਡ ਕਰ ਲਾਂਗੇ ਕੀ ਬਣਾਵਾਂਗੇ। ਅਸੀਂ ਆਪ ਹੀ ਸ਼ੈਫ, ਆਪ ਹੀ ਬਣਾਉਂਦੇ ਹਾਂ। ਅੱਜ ਇੰਨੀ ਸ਼ਰੀਫੀ ਨਾਲ ਬੈਠਾ।
ਉਲਟੀ ਕਰਤੀ।
ਓਏ ਓਏ, ਦੇਖੋ ਕਿੰਨਾ ਸਾਰਾ। ਆਏ ਓਏ, ਲੈ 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 ਲੈ। ਉਹਦਾ ਦਿਲ ਤਾਂ ਘਟ ਰਿਹਾ ਕਿ ਇਹਨੂੰ ਬੁਲਾਈ ਨਹੀਂ। ਮੇਰੀ ਸੱਗੂ ਪੁੱਤ ਵੀ ਆ। ਸੱਗੂ ਸਾਡੀ ਪਤਾ ਕਿੰਨੀ ਸਿਆਣੀ ਆ। ਵੀਰੂ ਸਾਡੇ ਨੂੰ ਤਾਂ ਆਹ ਬਹੁਤ ਸਿਆਣੀ ਆ। ਆ ਜਾ, ਆ ਜਾ। ਲੈ ਇਹ ਦੇਖੋ ਕਿੰਨਾ ਹਰਾਮੀ ਹੈ, ਕਿੱਥੇ ਤੱਕ ਆ ਗਿਆ ਕਿ ਮੈਨੂੰ ਬੁਲਾ। ਮੈਂ ਤਾਂ ਇਹਨੂੰ ਬੁਲਾਉਂਗੀ। ਸੱਗੂ ਸਾਡੀ ਬਹੁਤ ਜ਼ਿਆਦਾ ਸਿਆਣੀ। ਪਰੇ ਹੋ ਜਾ। ਸੱਗੂ ਸਾਡੀ ਬਹੁਤ ਜ਼ਿਆਦਾ ਸਿਆਣੀ। ਲੈ ਤੈਨੂੰ ਕਿਹਾ ਮੈਂ ਉਹਨੂੰ ਬੁਲਾਇਆ ਨਹੀਂ, ਦੇਖੋ ਤਾਂ ਗੰਦਾ। ਪਰੇ ਚੱਲ ਚੱਲ। ਇਹਨਾਂ ਨੂੰ ਲੈ, ਇਹਨਾਂ ਦੋਨਾਂ ਨੂੰ ਬਹੁਤ ਆ ਕਿ ਉਹਨੂੰ ਬੁਲਾਈ ਜਾਂਦੀ, ਮੈਨੂੰ ਨਹੀਂ ਬੁਲਾਈ। ਬਸ ਬਸ ਬਸ, ਲੜੋ ਨਾ। ਵੀਰੂ ਦੇਖ ਲੈ ਪਈ ਤੂੰ ਟਿਕਦਾ। ਚੱਲ ਚੱਲ, ਸ਼ਾਬਾਸ਼।
ਅੱਜ ਮੌਸਮ ਬਹੁਤ ਘੈਂਟ ਹੋਇਆ ਪਿਆ, ਦੇਖਦੇ ਹਾਂ ਕੀ ਬਣਾਈਏ। ਮੇਰਾ ਦਿਲ ਕਰਦਾ ਪਕੌੜਿਆਂ ਵਾਲੀ ਕੜੀ ਬਣਾਈਏ। ਬਾਰਿਸ਼ ਬਹੁਤ ਹੋ ਰਹੀ ਸੀ, ਹੁਣ ਤਾਂ ਬਾਰਿਸ਼ ਹਟ ਗਈ। ਅਸੀਂ ਆਏ ਸੀ ਵੀਡੀਓ ਸ਼ੂਟ ਕਰਨ ਇੱਧਰ ਚਾਚੀ ਹੁਣਾਂ ਵੱਲ। ਕੰਮ ਕਰ ਰਹੇ ਹੋ? ਗੱਡੀ ਆਪਣੀ ਤੇ ਗੋਹਾ ਸੱਟ ਰਹੇ ਹੋ? ਨਜ਼ਰ ਨਹੀਂ ਆਈ ਸੀ?
ਨਾਦਰ ਉਧਰ ਆ।
ਅੱਛਾ, ਨਹੀਂ ਤੁਸੀਂ ਮੈਂ ਕਿਹਾ
ਪਿਆ ਉਧਰ ਚਾਚੇ ਦੇ ਫੁੰਸੇ ਉਹਨਾਂ ਬੰਨੋ ਪੱਟੀ ਕਰਾ ਕੇ ਲਿਆ, ਫਿਰ ਮੈਨੂੰ ਸੰਨੀ ਸੁੰਨੀ ਕੱਖ ਹੁਣ ਤਾਂ ਠੀਕ ਆ।
ਠੀਕ ਆ ਹੁਣ? ਅੱਛਾ, ਗਰਮੀ ਵੀ ਬਹੁਤ ਸੀ, ਹੁਣ ਠੰਡਾ ਹੋਇਆ ਮੌਸਮ। ਹੁਣ ਮੌਸਮ ਠੰਡਾ ਹੋਇਆ। ਮੌਸਮ ਮੈਂ ਕਿਹਾ ਹੁਣ ਠੰਡਾ ਹੋਇਆ।
ਹਾਂ ਹਾਂ, ਮੀਂਹ ਕਰਕੇ।
ਇਹ ਦਰਬਾਜ਼ ਵੀ ਘੱਟ ਸੌਂਦੀ ਇਹਦੇ ਨਾਲ।
ਇੱਧਰ ਆਪ ਤੂੰ ਚੱਲਦੀ ਆ ਮੱਝਾਂ।
ਅੱਛਾ ਚਲੋ ਠੀਕ ਹੈ। ਚਾਚੀ ਤਾਂ ਇੱਧਰ ਕੰਮ ਕਰ ਰਹੀ ਆ, ਚਾਚਾ ਜੀ ਉੱਧਰ ਮੈਨੂੰ ਲੱਗਦਾ ਨਜ਼ਰ ਨੂੰ ਕਢਾ ਰਹੇ ਆ। ਤੇ ਆਪਣੀਆਂ ਵੀਡੀਓ ਹੋ ਗਈਆਂ ਸ਼ੂਟ। ਤੇ ਅੱਜ ਕੁਝ ਖਾਣ ਨੂੰ ਦਿਲ ਕਰ ਰਿਹਾ। ਰੋਟੀ ਮੈਂ ਤੂੰ ਖਾਧੀ ਅੱਜ? ਅਸੀਂ ਕਿਸੇ ਨੇ ਅੱਜ ਹੈ ਨਾ ਕਿਸੇ ਨੇ ਰੋਟੀ ਨਹੀਂ ਖਾਧੀ।
ਉਹਦੀ ਉਹ ਸਾਰੀ
ਹਾਂ, ਅਸੀਂ ਨਹੀਂ ਤੈਨੂੰ ਚੱਕਦੇ ਹੈਗੇ।
ਕੀ ਐ ਕੱਢ ਲੈ। ਹਾਂ ਹਾਂ ਹਾਂ,
ਚੱਕ ਲਈਏ ਤੈਨੂੰ? ਚੱਲੀਏ ਘੁੰਮੇ?
ਉਹਨੂੰ ਵਿਚਾਰੀ ਪਹਿਲੀ ਆਈ ਕਰੀ ਆ।
ਚੱਕ ਲਈਏ ਤੈਨੂੰ? ਕਰਦੇ ਹੁਣ ਲੈ। ਹਾਂ, ਬਾਏ ਕਰਦੇ, ਬਾਏ। ਪਹਿਲਾਂ ਬਾਏ ਕਰਦੇ।
ਨਾ ਤਾਂ ਬਾਏ ਬਾਏ ਕਰ ਦੇ।
ਮੋਬਾਈਲ ਨਹੀਂ ਦਿੰਦੇ ਤੈਨੂੰ। ਮੋਬਾਈਲ ਦਾ ਪਤਾ ਲੱਗ ਗਿਆ ਇਹਨੂੰ?
ਨਾ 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 ਨਾ।
ਹਜੇ ਨਹੀਂ ਤੈਨੂੰ ਮੋਬਾਈਲ ਦਿੰਦੇ।
ਹੋ ਲੱਗ ਜਾਂਦੀ ਇਹ।
ਕੀ ਹੋਇਆ? ਹਾਂ, ਹੈਲੋ ਕਰ ਦੋ ਸਾਰਿਆਂ ਨੂੰ। ਆਪਣੀ ਭੂਆ ਨੂੰ ਹੈਲੋ ਕਰ ਦੋ।
ਹੈਲੋ।
ਹੈਲੋ, ਬਾਏ ਕਰ ਦੇ, ਬਾਏ। ਦੇਖਦੀ ਆ ਨਾ ਉਹਨਾਂ ਨਾਲ ਕੀ ਕਰ ਰਹੀ ਹੈ ਇਹ। ਹਾਂ ਹਾਂ, ਚੱਕ ਰਹੀ ਆ। ਹਾਂ ਹਾਂ,
ਡੈਡੀ ਨੂੰ ਆਕਾ ਮੈਂ ਤਾਇਆ।
ਹੁਣ ਤੈਨੂੰ ਮੈਂ ਚੱਕਾ, ਤੇਰੇ ਮੇਰੇ ਸੂਟ ਚੱਬੂ ਆ ਤੇਰੀ ਕਢਾਈ ਵਾਲਾ ਪਾਇਆ ਮੈਂ।
ਉਹਦਾ ਹੀ ਪਤਾ, ਬਾਏ ਦਾ ਨਹੀਂ ਹਲੇ।
ਬਾਏ, ਚੱਲੇ ਹੁਣ ਅਸੀਂ। ਮੈਂ ਕਹਿੰਦੀ ਪਕੌੜਿਆਂ ਦਾ ਸਮਾਨ ਤਿਆਰ ਕਰ ਲਈਏ, ਮਾੜੇ ਜਿਹੇ ਪਕੌੜੇ ਲਾ ਲਾਂਗੇ।
ਪਹਿਲਾਂ ਇਹਨੂੰ ਅੱਗ ਮਚਾ ਲਾਂਗੇ, ਹੋਰ ਅਸੀਂ ਰੋਟੀਆਂ ਲਾ
ਇੰਨੀਆਂ ਜ਼ਿਆਦਾ ਸ਼ਰਾਬ ਨੂੰ ਬਣਾਉਣ ਲੱਗ ਜਾਓ, ਉਹਦਾ ਕਿੰਨਾ ਦਿਲ ਘਟਦਾ, ਚੀਕਾਂ ਮਾਰਨ ਲੱਗ ਜਾਂਦੀ। ਹਾਏ ਨਹੀਂ ਨਹੀਂ, ਇਹ ਤਾਂ ਨਹੀਂ ਸਾਡਾ ਸੱਗੂ ਪੋਤਾ, ਨਹੀਂ ਨਹੀਂ, ਸਾਡਾ ਤਾਂ ਸੱਗੂ ਪੋਤਾ। ਹਾਂ, ਅਸੀਂ ਤਾਂ ਬੁਲਾਇਆ ਹੀ ਨਹੀਂ ਉਹਨੂੰ। ਚੱਲ ਅਸੀਂ ਬਣਾਵਾਂਗੇ ਕੜੀ ਚਾਵਲ, ਕਿਉਂਕਿ ਮੌਸਮ ਬਹੁਤ ਹੋਇਆ ਪਿਆ ਠੰਡੀ ਖੁੱਲਾ।
ਕੁਛ ਨਹੀਂ ਹੁੰਦਾ ਬਣਾਉਣ ਨੂੰ। ਅਲੱਗ ਅਲੱਗ ਫਰਮਾਇਸ਼ਾਂ ਨੇ। ਜੱਸ ਕਹਿੰਦੀ ਕੜੀ ਖਾਣੀ ਹੈ ਪਕੌੜਿਆਂ ਵਾਲੀ, ਪਕੌੜੇ ਖਾਣੇ ਨੇ। ਬੀਬੀ ਕਹਿੰਦੀ ਮੀਂਹ ਪੈ ਜੇ ਮੈਂ ਪੂੜੇ ਲਾਹੂੰਗੀ।
ਪੂੜੇ ਰੋਕ ਕੇ ਲਾ ਲਈ, ਸੰਗਰਾਂਦ ਤੋਂ ਬਾਅਦ ਸਾਉਣ ਮਹੀਨੇ ਚ ਲਾਈਦੇ ਹੁੰਦੇ ਆ।
ਹੋਰ
ਉਹਦਾ ਮੀਂਹ ਕਰਕੇ ਕਹਿਣਾ ਸੀ, ਮੀਂਹ ਤਾਂ ਹਟ ਗਿਆ।
ਨਹੀਂ, ਸਾਉਣ ਚ ਬਣਾਉਂਦੇ ਹੁੰਦੇ।
ਜਦ ਮੀਂਹ ਪੈਂਦਾ ਹੋਊ ਉਦੋਂ ਬਣਾਵਾਂਗੇ
ਸਾਉਣ ਚ ਮੀਂਹ ਪੈਣਗੇ।
ਹਾਂ, ਹੁਣ ਮੀਂਹ ਪੈਣੇ ਆ ਅਗਲਾ ਮਹੀਨਾ ਪੂਰਾ, ਟੈਨਸ਼ਨ ਨਾ ਲੈ ਤੂੰ।
ਮਜ਼ੇ ਨਾਲ।
ਆ
ਹਾਂ ਹਾਂ ਡੈਡੀ, ਕੋਈ ਨਹੀਂ, ਦੁਬਾਰਾ ਮੀਂਹ ਪੈਣ ਤੇ ਫਿਰ ਲਾਵਾਂਗੇ।
ਲਾਉਣੇ ਵੀ ਆਉਂਦੇ ਨੇ।
ਲਾ ਕੇ ਦੇਗੇ ਫਿਰ ਡੈਡੀ।
ਚੱਲ ਡੈਡੀ ਸਾਡੇ ਨਾਲ ਹੋਊਗਾ, ਨਾਲੇ ਸਾਨੂੰ ਆਜੂਗਾ ਲਾਉਣੀ।
ਵਾਹ,
ਮੈਂ ਬਣਾਈ ਨਹੀਂ ਕਦੀ, ਮਾਸੀ ਬਣਾ ਕੇ ਜਾਂਦੀ ਹੈ ਨਾ।
ਆਟੇ ਦੇ ਵਿੱਚ ਹੀ ਸ਼ੱਕਰ ਘੋਲਦੇ ਹੁੰਦੇ ਆ, ਜਮਾ ਹੀ ਪਤਲਾ ਕਰਕੇ ਗੱਠਾ ਨਾ ਉਹਨੂੰ ਤਵੇ ਤੇ ਸਰੋਂ ਦਾ ਤੇਲ ਪਾ ਕੇ ਉਹ ਕਰਦੇ ਨੇ।
ਉਵੇਂ ਨਹੀਂ, ਉਹ ਤਾਂ ਪੂੜੇ ਹੁੰਦੇ ਨੇ, ਮਾਲ ਪੂੜੇ ਹੋਰ ਹੁੰਦੇ ਨੇ।
ਹਾਂ। ਫਿਰ ਉਹ ਹੋਰ ਹੁੰਦੇ,
ਮਾਲ ਉਹ ਜਿੱਦਾਂ ਆਪਾਂ ਪਕੌੜੇ ਤਲਦੇ, ਮੈਨੂੰ ਲੱਗਦਾ ਉਦਾਂ ਹੀ ਤਲਦਾ ਬੰਦਾ ਨਾ ਮੰਮੀ।
ਉਹ ਤਾਂ ਗੁਲਗੁਲੇ ਹੁੰਦੇ।
ਉਹ ਨਹੀਂ ਬੇਬੇ।
ਪੂਰਾ ਪੇਸਟ ਮਤਲਬ ਕਿ ਪਤਲਾ ਪਤਲਾ ਕਰਕੇ ਨਾ ਆਏ ਉਹਦੇ ਨਾਲ ਕੜਛੀ ਨਾਲ ਜਾਂ ਉਹਦੇ ਨਾਲ ਭਾਂਡੇ ਨਾਲ ਉਬਲਦੇ ਹੋਏ ਤੇਲ ਦੇ ਵਿੱਚ ਐਵੇਂ ਪਾ ਲਵੇ ਜਿਹੜਾ ਆਪਾਂ
ਕੇਰਾਂ ਕੀ ਲਾਏ ਇਹਨਾਂ ਨੇ, ਅਸੀਂ ਕਣਕ ਵੱਢਣ।
ਉਹ ਤਾਂ ਬਹੁਤ
ਚਲੋ ਮੈਂ ਵੀ ਸਿੱਖ ਲੂੰਗੀ।
ਰਾਤ ਨੂੰ ਚੱਲ ਰਾਤ ਕਿਸੇ ਨੇ ਰੋਟੀ ਵੀ ਨਹੀਂ ਖਾਧੀ।
ਪਿਆਜ਼ ਪਿਊਜ਼ ਕੱਟੇ ਪਏ ਆ। ਇੱਧਰ ਅਸੀਂ ਦਹੀਂ ਤੋਂ ਬਣਾ ਲਈ ਲੱਸੀ। ਇੱਧਰ ਅੰਬ ਪਾਏ ਆ ਸੁੱਕਣੇ, ਅਚਾਰ ਪਾਉਣਾ। ਮੰਮੀ ਅੰਬ ਤਾਂ ਸਾਰੇ ਪੀਲੇ ਹੋਏ ਪਏ ਆ, ਅਚਾਰ ਪੈ ਜੂ ਇਹਨਾਂ ਦਾ, ਪੱਕ ਜਾਣਾ ਇਹਨਾਂ ਨੇ ਤਾਂ।
ਗੇ ਪਕੌੜਿਆਂ ਵਾਲੀ ਕੜੀ ਨਾਲ ਚੌਲ ਤੇ ਪਕੌੜੇ।
ਬਸ ਬਾਹਰ ਨਾ ਨਿਕਲ, ਬਾਹਰ ਨਾ, ਬਾਹਰ ਨਾ ਨਿਕਲੇ ਬਸ ਪਤੀਲੇ ਚੋਂ।
ਹਾਂ, ਨਹੀਂ ਨਿਕਲਦੀ ਨਹੀਂ, ਥੋੜੀ ਥੋੜੀ ਕਰਕੇ ਪਾ ਦੇ। ਤੇ ਡੈਡੀ ਕਹਿੰਦਾ ਕੱਲੂ ਜੇ ਮੀਂਹ ਪਿਆ ਤਾਂ ਮੈਂ ਤੁਹਾਨੂੰ ਮਾਲ ਪੂੜੇ ਬਣਾ ਕੇ ਖਵਾਉਂਗਾ। ਡੈਡੀ ਮੈਂ ਇਹੀ ਸੁਣਿਆ ਸੀਗਾ। ਹਾਂ ਹਾਂ, ਸ਼ੁਕਰ ਆ, ਮੈਂ ਕਿਹਾ ਕਦੇ ਕਦੇ ਕਿਹੜੇ ਮਾਲ ਪੂੜੇ ਖਵਾਉਣੇ ਆ ਬਾਈ, ਨਾਲੇ ਅਸੀਂ ਸਿੱਖ ਜਾਂਗੇ।
ਸਾਉਣ ਮਹੀਨੇ ਚ ਬਣਾਉਂਦੇ ਹੁੰਦੇ ਮਾਲਪੂੜੇ ਤੇ ਖੀਰ।
ਬਸ ਕੱਲ ਸਾਉਣ ਚੜ ਜਾਣਾ, ਕੱਲ ਸੰਗਰਾਂਦ। ਡੈਡੀ ਅੱਜ ਹੀ ਬਣਾ ਕੇ ਖਵਾ ਦੇ। ਹੈਂ, ਕਿਉਂ ਅੱਜ ਜਾਣਾ ਕਿਤੇ? ਡੈਡੀ ਕਿੱਥੇ ਚੱਲੇ?
ਉਹੀ ਕਹਿ ਰਹੀ ਸੀ ਮੈਂ
ਡੈਡੀ ਕਿੱਥੇ ਚੱਲੇ ਆ? ਹੈਂ,
ਜਾਣਾ ਕਿੱਥੇ?
ਹਾਂ ਤਿਆਰ ਤਿਉਰ ਹੋ ਰਿਹਾ ਹੈਗਾ।
ਪੂਰੀ ਆ, ਪੂਰੀ ਆ।
ਹੈਂ, ਮੰਡੀ ਚ
ਮੰਡੀ 'ਚ ਤਾਂ ਜਾਣਾ।
ਜਾਣਾ ਕੀ ਆ? ਮੰਡੀ ਚ ਦੱਸ ਦੇ ਬਾਈ ਕੀ ਆ। ਨਹੀਂ ਅੱਜ ਪਿੱਛਾ ਕਰਾਂਗੇ ਅਸੀਂ ਮੰਡੀ ਚ।
ਹਰੀਆਂ ਮਿਰਚਾਂ ਦੇ ਫੱਟੇ ਚੱਕ ਤੇ ਅੱਧੇ ਘੰਟੇ 'ਚ ਆਪਣੀ ਕੜੀ ਬਣ ਜੂਗੀ। ਪਕੌੜਿਆਂ ਦਾ ਸਮਾਨ ਤਿਆਰ ਆ, ਬਸ ਆਲੂ ਕੱਟਣੇ ਆ ਨਾਲ ਹੀ ਨਾਲ ਬਰੀਕ ਬਰੀਕ ਆਲੂ ਚੀਰ ਕੇ ਫਿਰ ਆਪਾਂ ਬਣਾਵਾਂਗੇ ਪਕੌੜੇ। ਔਰ ਤੱਕ ਸਾਨੂੰ ਕਿ ਸਾਰੇ ਜਣੇ ਇਕੱਠੇ ਬਹਿ ਕੇ ਖਾ ਲਾਂਗੇ ਪਕੌੜੇ ਗਰਮ ਗਰਮ।
ਬੋਦੇ ਪੱਟ ਦੇ ਇੱਕ ਦੂਜੇ ਦੇ। ਸੋਖਾ ਮੰਡੀ ਚ ਜਾਣਾ,
ਮਾਤਾ ਹੈਗੀ
ਹਾਂ ਆ ਮੰਡੀ 'ਚ ਆਇਆ।
ਮੰਡੀ ਚ,
ਹੈਗੀ,
ਮੰਡੀ ਚ ਜਾਣਾ।
ਆਈ ਨਹੀਂ ਸਕੂਟਰੀ ਲੈ ਕੇ ਆਈ,
ਮੈਂ ਕਿਹੜਾ ਮੰਗਦੀ ਆ ਮਲੰਗਣੀ।
ਆਏ ਤਾਂ ਹੈਗਾ ਸੀ, ਤੈਨੂੰ ਦਿਖਿਆ ਨਹੀਂ? ਮੈਂ
ਸਕੂਟਰੀ ਲੈ ਕੇ ਆਈ ਤੇ
ਆਇਆ ਸੀ।
ਟਾਟੇ ਬੈਲੇ ਵਾਲਾ। ਇਹ ਤਾਂ ਕਮੇਨੀ ਫੂਕਿਆ ਹੋਇਆ ਖਾਦਾ। ਮੈਂ ਤਾਂ ਅੱਜ ਨੂੰ 10-15 ਲੱਖ।
ਲੋ ਜੀ, ਇਹਨਾਂ ਦੀ ਇੰਨੇ ਹੀ ਬਸ ਕੀ ਕਹੀ ਅੱਜ ਬਸ ਮੰਮੀ ਹੋ ਗਈ ਡੈਡੀ ਨਾਲ ਗੁੱਸੇ ਗੁੱਸੇ।
ਮੈਂ ਤਾਂ ਤੇਰੇ ਲੱਤਾਂ ਲਾ ਲਾ ਤੇਰੇ ਲੱਤਾਂ।
ਇਹ ਮਾਂ ਨਹੀਂ ਹੁਣ ਬਣਦੀ, ਉਹ ਉਹਦੇ ਆਲੇ ਦੁਆਲੇ ਫਿਰਦੇ ਨੇ ਧਰਮਿੰਦਰ ਦੇ ਦੋ ਤੀਵੀਆਂ।
ਗੱਲ ਦੀ ਲੈਣੀ ਤਾਂ ਬਲੀ ਨਹੀਂ ਹੈਗੀ ਮੰਮੀ, ਪਤਾ ਨਹੀਂ ਕੀ ਬੋਲ ਗਿਆ ਡੈਡੀ।
ਮਾਂ ਰਾਣੀ ਤੇ ਉਹ ਦੂਜੀ, ਉਹ ਕਹਿੰਦੇ ਵੀ ਇਹਨੇ
ਇੱਕ ਤਾਂ ਇੱਧਰ ਤੇਲ 'ਚ ਪਕੌੜੇ ਤਲਦੇ ਹੁੰਦੇ ਨੇਗੇ, ਇੱਕ ਡੈਡੀ ਸਾਡਾ ਜਿਹੜਾ ਗੱਲਾਂ 'ਚ ਪਕੌੜੇ ਤਲਦੇ।
ਨਾ ਗੱਲਾਂ 'ਚ ਨਹੀਂ ਪੁੱਤ,
ਉਹ ਨਹੀਂ, ਇਹਨੂੰ ਇੰਨਾ ਕੁ ਤਾਂ ਪਤਾ ਵੀ ਉਹ ਤੋਂ ਆਥਣ ਹੋਇਆ ਪਿਆ, ਡੰਗਰਾਂ ਦਾ ਵੀ
ਹਾਂਜੀ,
ਇਹ ਮਾਵਾਂ ਰਾਣੀ ਤੇ ਉਹ ਦੇਖ ਲਾ
ਕਰਨਾ। ਆਰਾਮ ਨਾਲ ਡੰਡੀ ਪੈ ਜੂਗੀ, ਆਪੀ ਸਾਂਭੂਗੀ, ਆਪੀ ਧੂਆਂ ਕਰੂਗੀ
ਬਬੀ ਦੇ ਉਹਦੇ ਸ਼ਨੀ ਦੇ
ਮਜਾਲਾ ਮੰਮੀ ਦੀ ਸੁਣ ਰਿਹਾ ਹੋਊਗਾ
ਡੰਗਰਾਂ ਨੂੰ
ਇੰਨਾ ਉਹ
ਡੈਡੀ।
ਕੱਖ।
ਕਰਦੇ ਨੇ, ਪੂਰਾ ਉਧਰ ਉਹਦੀ ਮੋਹ ਮੁਹੱਬਤ ਆ ਉਹਨਾਂ ਦਾ। ਹਾਂ,
ਆਹਾਂ, ਮੋਹ ਮੁਹੱਬਤ ਇੱਧਰ ਤੇਰੀ ਹੈ ਮਾਮਾ ਨੇ,
ਇਹ ਤਾਂ ਦੂਜੀ ਆ, ਇਹ ਤਾਂ ਇਹ ਪ੍ਰੀਤੀ ਛਪਰੂ ਆ।
ਇਹ ਮਾਮਾ ਨੇ ਹੈ?
ਸਪਰੂ ਨਹੀਂ।
ਹੈ, ਉਹ ਕੌਣ?
ਮੈਂ ਡਾਂਗ ਮਾਰਨੇ ਚੱਕ ਕੇ, ਮੈਨੂੰ ਨਾ ਕਹਿ ਬੁਲਾਇਆ ਕਰ।
ਇਹ ਤਾਂ ਉਹ ਆ, ਉਹ ਮਰ ਗਈ ਪਹਿਲਾਂ, ਹੋ ਗਈ ਹਾਂ, ਉਹ ਹੈ ਨਾਗਣੀ, ਨਾਗਣੀ ਹੈ ਇਹ, ਨਾਗਣੀ ਹੈ।
ਹੈ ਸ਼੍ਰੀ ਦੇਵੀ। ਨਾਗਣੀ। ਲੈ ਮੰਨ ਗਈ, ਡੈਡੀ ਨੂੰ ਪਤਾ ਹੈਗਾ ਮੰਮੀ ਨੂੰ ਕਿਵੇਂ ਮਨਾਉਣਾ, ਆਈ ਮੰਨ ਜਾਂਦੀ ਹੈਗੀ। ਹੇਮਾ ਮਾਲਿਨੀ ਨਾ ਸਹੀ, ਸ੍ਰੀ ਦੇਵੀ ਸਹੀ ਹੈ। ਲੈ ਹੱਸ ਰਹੀ ਹੈ, ਹੱਸ ਰਹੀ ਹੈ,
ਮੈਨੂੰ ਤਾਂ ਲੋੜ ਨਹੀਂ।
ਹੂੰ ਕੀ ਬਣ ਰਿਹਾ ਹੈ?
ਹੱਸ ਰਹੀ ਹੈ ਮੰਮੀ। ਪਕੌੜੇ
ਕਾਹਦੇ ਵਾਲੇ?
ਆਲੂ ਪਿਆਜ਼।
ਅੱਛਾ। ਹਾਏ ਓਏ, ਮੈਡਮ ਨਾ ਹੀ ਨਹੀਂ ਪਤਾ ਵੀ ਕਿਹੜੇ ਮੂਡ ਚ ਆ ਜੇ, ਵੀ ਨਾਗਣੀ ਬਣ ਜੇ, ਐ ਨਹੀਂ ਪਤਾ ਇਹਦਾ। ਇਹ ਦਮੂਹੀ ਆ ਇਹ। ਹਾਂ ਹਾਂਜੀ, ਕੀ ਦੇਖ ਰਹੇ ਹੋ? ਹਾਂਜੀ ਮੈਡਮ ਜੀ, ਕੀ ਦੇਖ ਰਹੇ ਹੋ? ਹੂੰ ਅੱਜ ਕੀ ਬਣਾਇਆ? ਇਹ ਤਾਂ ਭਾਈ ਡੈਡ ਹੋਊਗੀ ਹੁਣ।
ਅੱਜ ਪੈ ਗਿਆ ਮੀਂਹ। ਅੱਜ ਸਾਡੀਆਂ ਸੰਗਤਾਂ ਬਣਾ ਰਹੀਆਂ ਨੇ ਪਕੌੜੇ।
ਹੈ।
ਇਹ ਬਣਾਊ।
ਇੰਨੇ ਦਾ ਸਵਾਦ ਸਾਰਾ ਕੁਝ ਹੈਗਾ, ਤੁਹਾਨੂੰ ਪਤਾ ਨਹੀਂ ਕਿੱਥੋਂ ਕਿੱਥੇ ਆ ਗਿਆ। ਜਿਹੜਾ ਮੈਂ ਖਾਦਾ ਉਹ ਚ ਨਾ ਸਾਰਾ ਕੁਝ ਸੀ, ਲੂਣ ਮਿਰਚ ਮਸਾਲਾ ਸਾਰਾ ਕੁਝ ਹੈਗਾ ਕਾਫੀ।
ਥੋੜਾ ਜਿਹਾ ਨੂਣ ਘੱਟ ਆ। ਤੂੰ ਕੀ ਬਣਾਵੇਂਗੀ?
ਮੈਂ ਤਾਂ ਚੌਲ ਉਬਲਣੇ ਧਰ ਲਿਆ,
ਕੜੀ ਚੌਲ, ਪਾਣੀ ਪੂਰੀ
ਕੜੀ ਤਾਂ ਬਣਾ ਲਈ ਅਸੀਂ,
ਬਣਾ ਲਈ।
ਕੜੀ ਤਾਂ ਕਦੋਂ ਦੀ ਬਣਾਈ ਪਈ ਹੈ।
ਪਕੌੜੇ ਰਹਿ ਗਏ ਮੱਤ ਪਾਉਣ ਵਾਲੇ ਉਹ ਤੇ।
ਹਾਂਜੀ, ਇਹ ਸ਼ਖਸ ਉਹ ਸ਼ਖਸ ਨੇ
ਕੁਲਵਿੰਦਰ ਆ, ਕੁਲਵਿੰਦਰ ਆਏ
ਜਿਹੜੇ ਘਰੇ ਇੱਕ ਟਾਈਮ ਨਹੀਂ ਖੜਦੇ।
ਟਾਈਮ ਹੀ ਨਹੀਂ ਮਿਲਦਾ ਖੜਨ ਦਾ ਘਰੇ।
ਇਹ ਜੀ ਲੋਕਾਂ ਦੀਆਂ ਪੂਛਾਂ ਕੱਸਦੇ ਰਹਿੰਦੇ ਨੇ ਤੜਕੇ ਤੋਂ ਲੈ ਕੇ ਆਥਣ ਤੱਕ।
ਵੀ ਦੱਸੋ, ਸਾਰਾ ਅਸੀਂ ਸੁਣ ਰਿਹਾ ਗਾਹਾਂ ਵੀ ਸਾਨੂੰ ਗੱਲ ਪਤਾ ਲੱਗੀ ਆ।
ਕੀ?
ਏਦਾਂ ਹੀ ਕਰਦਾ ਡੈਡੀ, ਪਹਿਲਾਂ ਤਾਂ ਅਗਲੇ ਉੱਤੇ ਜਾਨਵਰਾਂ ਦਾ ਕਹਿੰਦਾ, ਬਾਅਦ ਚ ਫਿਰ।
ਡੈਡੀ ਨੇ ਇੰਨੇ ਘਾਟੇ ਵਾਧੇ ਜ਼ਿੰਦਗੀ 'ਚ ਕਰਤੇ ਨਾ, ਹਜੇ ਵੀ ਨਹੀਂ ਸਬਰ ਆ ਰਿਹਾ ਹੈਗਾ, ਹਜੇ ਵੀ।
ਚੱਲ ਅਗਲੇ ਦਾ ਭਲਾ ਹੋਵੇ।
ਮੈਨੂੰ ਐ ਦੱਸ,
ਕਾਹਦਾ ਭਲਾ ਹੋਵੇ, ਐਸੇ ਆਪ ਬਰਬਾਦ ਹੋਈ ਜਾਵੋ। ਵਾਹ, ਤੇਰੇ ਸਦਕੇ ਜਾਵਾਂ ਡੈਡੀ।
ਇੰਨਾ ਕੁ ਕਿੰਨੇ ਕੁ ਹੈ ਡੈਡੀ ਤੇਰੀ ਟਾਟੇ ਨਾਲ ਪਿੱਠ ਲੱਗਦੀ ਆ ਵੀ ਤੂੰ ਉਹਨਾਂ
ਇਹ ਹੈ ਸੁਖਬੀਰ ਬਾਦਲ ਦਾ ਦੂਜਾ ਮੁੰਡਾ।
ਉਹ ਭੱਜ ਕੇ ਜਿਹੜੇ ਮੂਹਰੇ ਜ਼ਿੰਮੇਵਾਰੀਆਂ ਉਠਾਉਂਦਾ, ਫਿਰ ਇਹਨੂੰ ਉਹ ਕਰਨੀਆਂ ਪਈਆਂ।
ਚੱਲ ਕੋਈ ਨਾ, ਪਰਮਾਤਮਾ ਦਾ ਖੜਾ।
ਕਾਹਦਾ ਪਰਮਾਤਮਾ ਖੜਾ? ਪਰਮਾਤਮਾ ਕਿੰਨਾ ਕੁ ਟਾਈਮ ਸਾਥ ਦੇਈ ਜਾਊ?
ਪੈਸੇ ਆਏ ਨਹੀਂ ਨਾ, ਉਹ ਜਿਹੜੇ ਭੱਜੇ ਸੀਗੇ ਉਹਨਾਂ ਦੇ ਪੂਰੇ ਕੀਤੇ ਹੈਗੇ ਜ਼ਿੰਮੇਵਾਰੀਆਂ ਤੇ ਜਿਹੜੇ ਰੱਖੀਆਂ ਹੋਈਆਂ ਸੀਆਂ।
ਹਾਂ। ਅੱਛਾ,
ਹਾਂ, ਐਂ ਦੱਸ, ਐਂ ਖੁੱਲ ਕੇ।
ਆੜੇ ਹੁਣ ਆ ਹੁਣ ਵਾਲੀਆਂ ਦਿਹਾੜੀਆਂ ਦੇ।
ਪਹਿਲਾਂ ਜਿਹੜੇ ਪਹਿਲਾਂ ਵਾਲੇ ਉਹ ਸੀਗੇ ਮਿਸਤਰੀ ਸੀਗੇ, ਭੱਜ ਨਹੀਂ ਗਏ ਸੀਗੇ।
ਹਾਂ।
ਇਹਨੇ ਆਪਦੇ ਜ਼ਿੰਮੇਵਾਰੀ ਤੇ ਡੈਡੀ ਨੇ ਰਖਾਤੀਆਂ, ਬੁੜੀਆਂ ਰਖਾਤੀਆਂ, ਹੁਣ ਉਹ ਤਾਂ ਪੈਸੇ ਮੰਗਣਗੇ ਹੀ।
ਹਾਂ, ਇਹਦੀ ਜ਼ਿੰਮੇਵਾਰੀ ਲੈਣ ਨੂੰ ਕੀ ਆ ਵੱਡਾ ਸਰਪੰਚ।
ਗਰਮ ਗਰਮ ਖਾ ਲਓ।
ਤੂੰ ਤਾਂ ਬਾਹਰ ਰੌਲਾ ਪਾਈ ਜਾਂਦਾ।
ਆਲੂ ਘਟ ਗਏ ਸਾਡੇ। ਠੀਕ ਹੈ।
ਪਲੇਟ 'ਚ ਪਾ ਲਓ, ਉੱਪਰ ਮਸਾਲਾ ਛਿੜਕ ਦੇ ਇਹਨਾਂ ਨੂੰ।
ਹਾਂ।
ਸੌਸ ਸੂਸ ਸਾਰਾ ਕੁਝ ਚੱਕੀ ਫਿਰਦੀ ਸੀ। ਪਲੇਟ 'ਚ ਪਾ ਲਓ ਬੋਸ ਰਵੀ, ਪਲੇਟ 'ਚ ਪਾ ਲਓ। ਦੋਨੇ ਜਣੇ ਇੱਕ ਇੱਕ ਚੱਕ ਚੱਕ ਆਪਣੇ ਹੱਥਾਂ 'ਚ ਖਾਣ ਲੱਗੇ।
ਦੱਸੋ, ਪੁੱਛੋ ਤੁਸੀਂ ਜੀ, ਸਵਾਲ ਪੁੱਛੋ ਇੱਧਰ ਮਾਸਟਰ ਸਾਹਿਬ ਨੇ, ਕਹਿੰਦੇ ਕਿੱਦਾਂ ਜੀ, ਕਿਵੇਂ ਲੱਗੇ?
ਪਕੌੜੇ।
ਵਧੀਆ ਵਧੀਆ।
ਕੀ ਕੌੜੇ?
ਪਕੌੜੇ।
ਡੈਡੀ ਨੇ ਨਾ ਹੱਥੋਂ ਹੀ ਖੋ ਲੈਣੇ ਇਹਨਾਂ ਨੇ।
ਨਾਲੇ ਕੌੜੇ ਆ ਡੈਡੀ। ਆਏ।
ਹੁਣ ਕੀ ਘਟ ਗਿਆ ਪੁੱਤ?
ਬੇਸਣ ਵੱਧ ਗਿਆ, ਆਲੂ ਘੱਟ ਗਏ।
ਕਿਵੇਂ ਲੱਗੇ ਨੇ ਪਕੌੜੇ?
ਹੈ?
ਪਕੌੜੇ ਕਿਵੇਂ ਨੇ?
ਜਾਣੇ ਅਦਰਕ ਦਾ ਸਵਾਦ।
ਖਾਦਾ ਦੌਲੇ ਦੇ ਮੂੰਹ ਵਾਲੀ ਏ।
ਬਾਂਦਰ ਜਾਣੇ ਅਦਰਕ ਦਾ ਸਵਾਦ।
ਉਹ ਦੇਖਿਆ ਜਿਵੇਂ ਪਿੱਠ ਦੇ ਵਿੱਚ ਗਲੇ ਹੋਏ ਸੁੰਡ ਪਏ ਹੋਣ।
ਹੈ ਕੀ ਹੋ ਗਿਆ ਡੈਡੀ? ਡੈਡੀ।
ਬਾਂਦਰ ਕੀ ਜਾਣੇ ਅਦਰਕ ਦਾ ਸਵਾਦ।
ਉਹਦੇ ਨਾਸਾ ਕੁੱਟ ਲਈ ਉਹਦੀ ਹੈ।
ਹੁਣ ਤੁਸੀਂ ਦੱਸੋ ਕਿਹਾ ਇਹ ਸਵਾਦ ਆਇਆ।
ਸਵਾਦ ਵਧੀਆ ਆ ਰਿਹਾ।
ਹਾਂ।
ਤੈਂ ਦੇਖਣਾ ਖਾ ਕੇ।
ਮੈਂ ਤਾਂ ਖਾ ਲਏ।
ਮਿਰਚ ਲੱਗ ਰਹੀ ਹੈ ਨਾ? ਮਿਰਚ ਲੱਗ ਰਹੀ ਹੈ।
ਮਿਰਚ ਤਾਂ ਪਾਈਆਂ ਨੇ ਹਰੀਆਂ। ਇਹ ਅਲਮਾਰੀ ਖੋਲ ਰਿਹਾ ਇਹ।
ਕੀ ਅਲਮਾਰੀ?
ਫਰਿੱਜ, ਫਰਿੱਜ, ਫਰਿੱਜ।
ਦੱਸਦਾ ਪਿਆ।
ਜੀ ਪਕੌੜੇ ਆਪਣੇ ਬਣ ਕੇ ਤਿਆਰ ਆ, ਬਸ ਆਈ ਰਹਿ ਗਏ ਥੋੜੇ ਜਿਹੇ।
ਪਾਰਟੀ ਦੇ ਪਕੌੜੇ ਬਣ ਗਏ।
ਕੋਕ, ਹਾਂ।
ਮੈਂ ਨਾਲ ਨਾਲ ਕੋਕ ਪੀ ਜਾ ਰਹੀ।
ਕੋਕ ਵੀ ਲਿਆਂਦੀ। ਕਿੱਥੇ ਰੱਖਦੀ ਤੁਸੀਂ? ਅੱਛਾ, ਲਓ ਬਈ। ਹਾਂ, ਵੱਡੇ ਢਿੱਡ ਵਾਲਿਆ।
ਖਾ ਲਏ ਆਪਾਂ ਤਾਂ।
ਖਾ ਲਏ?
ਢਿੱਡ ਵਾਲੀ ਏ।
ਲੈ ਵਾ।
ਵਜਨ ਘੱਟ ਹੀ ਆ।
ਜੋਕ ਲੈਣਾ ਕਿੰਨਾ ਦੱਸ?
ਮੱਝਾਂ ਸਾਡੇ ਚਾਰ ਨਹੀਂ, ਪੰਜ ਨੇ, ਪੰਜਵੀਂ ਤੂੰ ਆ।
ਝੋਟਾ ਤੂੰ ਗਿਆ। ਮੈਸ, ਮੈਸ, ਮੈਸ।
ਆਂਟੀ ਹੈ ਇਹ।
ਆਂਟੀ ਸੱਚ, ਕੱਲ ਵੀ ਗਏ, ਕੱਲ ਵੀ ਕਿਸੇ ਨੇ ਆਂਟੀ ਕਹਿੰਦਾ।
ਉਹਦੇ ਵੀ ਇੱਕ ਮੁੰਡਾ ਜਾ ਰਿਹਾ ਵੀ ਵਿਚਾਰਾ ਹਨਾ, ਉਹ ਥੋੜਾ ਜਿਹਾ
50 ਤੋਂ ਉੱਪਰ ਨਹੀਂ ਹੈਗਾ।
ਹੈ?
50 ਤੋਂ ਉੱਪਰ ਨਹੀਂ ਹੈਗਾ।
ਕਿਹਦਾ ਮੇਰਾ ਵਜਨ ਹੈ 60 ਆ।
ਨਾ।
ਉਹ 60 ਆ, ਉਹ 60 ਆ। ਇੱਧਰ ਨਹੀਂ ਸੁਣਨੀ ਹੈਗੀ ਡੈਡੀ। 60 ਕਿਲੋ ਆ ਯਾਰ। ਲੈ, ਗੱਲਾਂ ਕਾਈ ਕਰਦਾ, ਪਕੌੜੇ ਫੜ ਫਿਰ ਡੈਡੀ। ਉਹ ਫੜ ਲੈ ਪਲੇਟ।
ਕਿਉਂ ਪੰਗਾ ਲੈਤਾ ਅਗਲੇ ਨਾਲ, ਤੂੰ ਬੇਇੱਜ਼ਤੀ ਕਰਦੀ ਰਹਿੰਦੀ।
ਕਦੋਂ ਨਾ ਆਂਟੀ, ਮੈਂ ਨਹੀਂ ਪੀਂਦਾ।
ਮੈਨੂੰ ਆਂਟੀ ਉਹ ਕਰਨ ਚ ਸੁਣਨ ਚ ਕੋਈ ਪ੍ਰੋਬਲਮ ਨਹੀਂ। ਜਵਾਕ ਮੈਨੂੰ ਆਂਟੀ ਕਹਿੰਦੇ, it's not big deal, ਠੀਕ ਹੈ?
ਤੇ ਕੱਲ ਕਹਿੰਦੇ ਮਿਰਚ ਲੱਗ ਗਈ ਆਂਟੀ ਕਹਿਣ ਤੇ ਮੰਮੀ ਕਹਿ ਮੰਮੀ ਮੈਨੂੰ ਠਾਲਦੀ, ਮੈਂ ਭੱਜਣ ਜਾਂਗੂ, ਮੈਨੂੰ ਆਂਟੀ ਕਹਿ ਦਿੰਦੇ ਨੇਗੇ।
ਤੇਰੀ ਉਹ ਲੱਗਦੀ ਸੀ।
ਤੜਕੇ ਉੱਠੀ ਨਹੀਂ, ਤੜਕੇ ਉੱਠੀ ਨਹੀਂ ਇਹ ਘਟਾਓ।
ਥੱਪੜ ਮਾਰਿਆ।
ਮੈਂ ਕਿਹੜਾ ਗਈਆਂ ਫਿਰ ਭੱਜਣ।
ਹਾਂ, ਫਿਰ ਉਹੀ ਗੱਲ ਹੈ।
ਆਂਟੀ ਕਿਵੇਂ?
ਹੈਗੀ ਆ, ਹੈਗੀ ਆ ਮੈਂ ਆਂਟੀ। ਜੀ ਹੁਣ ਸਾਡੇ ਰਹਿ ਗਈਆਂ ਮਿਰਚਾਂ ਫਰਾਈ ਕਰਨ ਵਾਲੀਆਂ।
ਆਪਾਂ ਤਾਂ ਨਾਲ ਪਿਆਜ਼ ਵੀ ਬਰਾਊਨ ਕਰਕੇ ਪਾ ਕੇ। ਕੜੀ ਸਾਡੀ ਰੈਡੀ ਹੈ, ਤੁਹਾਨੂੰ ਬਾਅਦ ਚ ਦਰਸ਼ਨ ਕਰਾਂਗੇ।
ਕੜੀ 'ਚ ਵੈਸੇ ਕੱਲੇ ਪਕੌੜੇ ਪਾਉਣ ਵਾਲੇ ਰਹਿ ਗਏ।
ਪਾ ਤੇ।
ਪਾ ਤੇ।
ਆਹ ਹੀ ਪਾਉਣਾ ਹੁਣ ਸਮਾਨ।
ਉੱਪਰ ਮਸਾਲਾ ਪਾਉਣਾ।
ਬੜੇ ਬਣ ਗਏ, ਖਾ ਲਏ। ਤੇ ਇੱਧਰ ਦੇਖੋ ਟਾਈਮ ਤੇ ਆਪਣੇ ਨਮਕੀਨ ਚਾਵਲ ਰੈਡੀ ਆ।
ਚੌਲ ਸਾਡੇ ਰੈਡੀ ਆ।
ਤੇ ਇੱਧਰ ਦੇਖੋ ਕੜੀ, ਕੜੀ ਵੀ ਰੈਡੀ ਆ ਪਕੌੜੇ ਵਾਲੀ।
ਵਾਓ।
ਬਸ ਇੱਕ ਕਮੀ ਰਹਿ ਗਈ।
ਕੀ?
ਲਾਲ ਮਿਰਚਾਂ ਦੀ ਪੀਸੀਆਂ ਹੋਈਆਂ, ਸਾਨੂੰ ਲੱਭੀਆਂ ਨਹੀਂ, ਉਹਦੇ ਕਰਕੇ ਮੰਮੀ ਨੇ ਸਾਨੂੰ ਇੰਨੀਆਂ ਗਾਲਾਂ, ਉਹਦੇ ਕਰਕੇ ਬਹੁਤ ਲੱਗ।
ਹਾਂ, ਬਸ ਸਾਡੇ ਸਾਰੇ ਕੱਲੇ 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 ਘਰ ਦੇ ਜੀ ਦੇ ਗਾਲਾਂ ਪਈਆਂ ਮੰਮੀ ਤਾਂ।
ਨਹੀਂ, ਗਾਲਾਂ ਦਾ ਤਾਂ ਪਈ, ਡੈਡੀ ਚਲਾ ਗਿਆ ਸੀ, ਡੈਡੀ ਕਰਕੇ ਮੰਮੀ ਦਾ ਪਾਰਾ ਵੱਧ ਗਿਆ, ਫਿਰ ਉਹਦੇ ਕਰਕੇ ਸਾਰੇ ਰਗੜੇ ਦੇ ਵਿੱਚ,
ਸਾਰਿਆਂ ਨੂੰ ਪ੍ਰਸਾਦ ਮਿਲ ਗਿਆ।
ਕੋਈ ਨਹੀਂ ਬਚਿਆ।
ਡੈਡੀ ਨੂੰ ਤਾਂ ਜ਼ਿਆਦਾ ਮਿਲੇਗਾ। ਡੈਡੀ ਸਾਨੂੰ ਵੀ ਵਿੱਚ ਹੀ ਰਗੜਾ ਲਵਾਈ ਜਾ ਰਿਹਾ ਸੀਗਾ ਵਿੱਚ ਵਿੱਚ ਹੀ, ਚਾਰੇ ਪਾਸੇ ਗੱਲ ਘੁਮਾ ਦੀ ਡੈਡੀ ਨੇ, ਮਤਲਬ ਕੱਲੇ ਕੱਲੇ ਦੇ ਹਾਰ ਚੰਗੀ ਪਵਾਇਆ ਅੱਜ।
ਹਰੀਆਂ ਮਿਰਚਾਂ ਪਤਾ ਕੌੜੀਆਂ ਬਹੁਤ, ਹਜੇ ਤੱਕ ਮੇਰੇ ਹੱਥ 'ਚ ਸਾੜ ਪਈ ਹੈ ਇਹਨਾਂ 'ਚ।
ਉਹਦੇ ਨਾਲ ਉਹ ਕਰੋ, ਕੋਲਗੇਟ ਨਹੀਂ, ਉਹਦੇ ਨਾਲ ਪਹਿਲਾਂ ਚੰਗੀ ਤਰ੍ਹਾਂ ਹੱਥ ਜਿਵੇਂ ਆਪਾਂ ਊਡੀ ਚ ਧੋਣੇ ਹੁੰਦੇ ਆ ਉਵੇਂ ਧੋਇਓ।
ਕੋਲਗੇਟ ਲਾਉਂਗੀ ਇੱਕ ਵਾਰੀ। ਬਹੁਤ ਹੱਥ ਮੱਚਦੇ ਮੀਂਹ ਨਾਲ। ਚਲੋ ਹੁਣ ਆਪਾਂ ਅੰਦਰ ਸਮਾਨ ਰੱਖ ਲਈਏ, ਫਿਰ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ।
ਮੈਂ ਤਾਂ ਨਹਾਉਣ ਕਰੀ ਕਰਾਇਆ।
ਮੈਂ ਤਾਂ ਆਪ ਰੁੱਕ ਨਾ
ਸਾਡੇ ਘਰ ਦੇ ਸਾਰੇ ਵਗ ਗਏ ਅੰਦਰ, ਪਹਿਲਾਂ ਇੱਥੇ ਰੌਣਕ ਲੱਗ ਰਹੀ ਆ, ਮੰਜੇ ਤੇ ਬੈਠੇ ਤੇ ਸਾਰੇ।
ਸਾਰਿਆਂ ਦੇ ਪਕੌੜੇ ਪਕੌੜੇ ਖਾ ਲਏ, ਰੋਟੀ ਮੈਨੂੰ ਲੱਗਦਾ ਖਾਣੀ ਨਹੀਂ, ਤਾਂ ਹੀ ਤਾਂ ਅੰਦਰ ਦੌੜ ਗਏ।
ਹਾਂ, ਮੈਨੂੰ ਵੀ ਨਹੀਂ ਲੱਗਦਾ ਹੈਗਾ ਭਾਬੀ ਖਾਊ ਕੋਈ ਰੋਟੀ। ਕਿੱਧਰ ਗਏ ਓਏ? ਹਾਂ, ਕਿਵੇਂ ਲੁੱਟੇ ਪੈਣੇਗੇ ਸਾਲੋ, ਕੀ ਹੋ ਗਿਆ? ਓ ਭਾਈ, ਕੀ ਹੋ ਗਿਆ? ਡੈਡੀ, ਡੈਡੀ, ਕੀ ਹੋ ਗਿਆ?
ਆ ਨਹੀਂ ਕੁਝ ਨਹੀਂ,
ਹਾਂ ਫਿਰ
ਬਲੌਗ ਦੇਖ ਲਏ।
ਇੱਧਰ ਦੇਖੋ ਸਾਡੀ ਐਕਟਰ ਨੀ। ਅੱਛਾ ਅੱਛਾ, ਬਾਬੇ ਸੁਣ ਰਹੀ ਹੈ ਮੰਮੀ। ਹਾਂ, ਸੁੱਤੀ ਪਈ ਆ ਮੰਮੀ। ਮੰਮੀ,
ਖੜ ਜਾ, ਮੇਰੀ ਬਾਂਹ ਦੁਖ ਰਹੀ ਆ ਇੱਧਰ,
ਅੱਛਾ ਪ੍ਰੀਤ ਡੂੰਗੀ ਲੰਘ ਗਈ ਸੀ।
ਗੋਡਾ ਤੋਂ।
ਬਾਬੇ ਕਾਹਨੂੰ ਸੁਣ ਰਹੀ ਆ ਮੰਮੀ, ਉਹ ਤਾਂ ਮਸ਼ਹੂਰੀ ਆ ਰਹੀ ਆ। ਹੈ ਮੰਮੀ, ਗੂੜੀ ਪ੍ਰੀਤ ਪੈ ਗਈ ਦੀ ਬਾਬਿਆਂ ਨਾਲ। ਹੋਰ ਹਾਂ ਡੈਡੀ, ਡੈਡੀ ਪਹਿਲਾਂ ਤਾਂ ਮੈਨੂੰ ਲੱਗਾ ਕਿਤੇ ਮੰਮੀ ਹੈ ਬਾਬੇ ਸੁਣ ਰਹੀ ਹੈਗੀ। ਮੈਂ ਕੈਮਰਾ ਲਵੇ ਕਰਕੇ ਦੇਖਿਆ ਵੀ ਮੰਮੀ ਦੇਖ ਰਹੀ ਹੈਗੀ, ਮੰਮੀ ਸੁੱਤੀ ਪਈ। ਉਦੋਂ ਦੇਖਿਆ ਮਸ਼ਹੂਰੀ ਚੱਲ ਰਹੀ ਆ ਉਹ ਤਾਂ। ਰਵੀ, ਓ ਰਵੀ, ਰਵੀ ਚੌਲ ਖਾਏਗਾ?
ਯਾ
ਚੌਲ ਖਾਏਗਾ?
ਨਾ।
ਕੀ ਹੋ ਗਿਆ ਉਹ ਨੋ?
ਖਾਊਗਾ, ਉਹ ਤਾਂ ਜੀ ਫੇਵਰੇਟ ਖਰਾਕ ਆ ਚੌਲ ਦੀ, ਚੌਲਾਂ ਦੀ।
ਅੱਛਾ, ਮੈਂ ਸੁਣਿਆ ਤੇਰੀ ਆ ਮੱਝ। ਮੱਝ
ਆਂਟੀ ਸਤਿ ਸ੍ਰੀ ਅਕਾਲ।
ਮੱਝ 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 ਦੇਖਿਆ, ਮੱਝ ਆ ਦੇਖੋ
ਬੰਦਾ ਰਵੀ ਕਹਿ ਬੰਦਾ
ਮੱਝ। 50 50 50 50।
ਆਂਟੀ
ਰੰਡਵਾ।
ਕਹਿੰਦਾ ਰੰਡਵਾ
ਡੈਡੀ, ਡੈਡੀ ਦਾ ਕੀ ਕਹਿ ਰਿਹਾ ਹੈ?
ਰੰਡਵਾ ਰੰਡ ਔਰ ਰਵੀ ਕਹਿੰਦਾ ਉਹ ਤੇਰੀ
ਪੂਰੀਆਂ ਪਈਆਂ ਨੇ ਮੰਮੀ ਦੀ ਕਰਸਾ ਕਰਸਾ ਕੇ।
ਉਹ ਅਸੀਂ ਦੁਖਣ ਲੱਗੀਆਂ ਨੇ।
ਮੇਰੇ ਅੱਡੇ ਅੱਡੇ ਮਾਰ ਡੈਡੀ ਦੇ ਮੈਨੂੰ ਰੰਡਵਾ ਕਹਿ ਰਿਹਾ ਹੈਗਾ।
ਰੰਡਵਾ।
ਤੂੰ ਆ
ਮੈਂ ਤਾਂ ਹੈਗਾ।
ਰੰਡਵਾ।
ਤੂੰ ਹੈਗੀ ਆ?
ਰੰਡਵਾ।
ਹਾਂ, ਮੈਂ ਠੀਕ ਆ, ਰੰਡਵਾ ਮੈਂ ਤਾਂ।
ਤੂੰ ਰੰਡਵਾ, ਤੂੰ ਰੰਡਵਾ, ਤੂੰ ਰੰਡਵਾ।
ਹਾਂ। ਹਾਂ, ਤੂੰ ਆ ਰੰਡ ਵੀ ਆ ਰੰਡਵਾ ਚ ਰੰਡਵਾ।
ਕੀ ਹੋਤਾ ਰੰਡਵਾ? ਹਾਂ,
ਠੰਡ ਪਾ ਰੰਡ ਪਾ।
ਦੇਖ ਲਾ, ਪਾਣ ਲੱਗ ਗਈਆਂ ਨਾ ਜੁੱਤੀਆਂ, ਇਹੋ ਜੀ ਠੰਡ ਪੈ ਜੂ।
ਕਿੰਨੇ ਨਾਮ ਨੇ ਤੇਰੇ, ਦੇਖ, ਆਂਟੀ, ਬੰਦਾ, ਰੰਡਵਾ, ਸਸਤੀ ਗੁੰਡੀ।
ਕੋਈ ਨਹੀਂ, ਕੋਈ ਚੱਕਰ ਹੀ ਨਹੀਂ। ਜਿਹਦੀ ਜਿਹਦੀ ਜਿੰਨੀ ਕੁ ਸੋਚ ਹੁੰਦੀ ਆ, ਓਨਾ ਕੁ ਬੰਦਾ ਸੋਚ ਕੇ ਕਹਿ ਦਿੰਦਾ ਬਸ।
ਉਹ ਤਾਂ ਚੱਲ ਠੀਕ ਆ, ਮਤਲਬ ਮੰਮੀ ਦੀ ਸੋਚ ਇੰਨੀ ਕੀ ਤੈਨੂੰ।
ਮੰਮੀ ਥੋੜੂ ਕਹਿੰਦੀ ਆ, ਉਹ ਤਾਂ ਕਈ ਵਾਰ ਕੋਈ ਕਮੈਂਟ ਕਰ ਦਿੰਦਾ, ਹਾਂ ਆਂਡਾ ਆ ਗਿਆ।
ਰੰਡਵਾ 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 ਕਹਿੰਦਾ ਜਿਹੜਾ ਤੈਨੂੰ।
ਹਾਏ,
ਤੁਹਾਡੀ ਮੰਮੀ ਦੀ ਤਾਂ ਆਪ ਛੋਟੀ ਸੋਚ ਆ।
ਆ ਚੱਕੋ ਜੀ, ਮਣਕੇ ਟੁੱਟ ਗਏ, ਟੁੱਟ ਗਏ ਮਾਂ ਕਾਨੀ ਦੇ ਮਣਕੇ।
ਬਟਰ ਤੋੜ
ਉਹ ਤਾਂ ਆਪ ਛੋਟੀ ਸੋਚ ਆ।
ਹੈ।
ਉਹ ਤਾਂ ਆਪ ਛੋਟੀ ਸੋਚ ਆ।
ਆ ਡੈਡੀ ਦੀ ਵੱਡੀ ਸੋਚ ਦੀ
ਮੈਂ ਤਾਂ ਤਲਵਿੰਦਰ ਹੈਗਾ, ਕਹਿੰਦਾ ਤਲਵਿੰਦਰ ਦੀ ਦੋ ਘਰ ਵਾਲੀਆਂ ਸੀਗੀਆਂ।
ਦੂਜੀ ਕਿਹੜੀ ਆ ਤੇਰੀ?
ਦੂਜੀ ਬਾਹਰ ਰੱਖੀ ਹੋਈ ਹੈ।
ਇੱਕ ਘਰ ਵਾਲੀ, ਇੱਕ ਬਾਹਰ ਵਾਲੀ, ਸ਼ਰਮ ਨਹੀਂ ਆਉਂਦੀ?
ਤਾਂ ਹੀ ਤਾਂ ਕਹਿੰਦਾ ਗੇੜੀ ਕੱਢਿਆ ਕਰੂ।
ਕਹਿੰਦਾ ਕਹਿੰਦਾ ਤਾਂ ਹੇਮਾ ਮਾਲਿਨੀ ਆ।
ਸਿਰਾ ਦੇ ਵੀ ਕਿੱਥੇ ਫਿਰ?
ਤਾਂ ਹੀ ਤਾਂ ਕਹਿੰਦੇ, ਕਹਿੰਦਾ ਗੇੜੀ ਕੱਢਿਆ ਕਰੂ ਠੰਡ ਚ।
ਨਾ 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 ਨਾ, ਹੇਮਾ ਮਾਲਿਨੀ ਕਾਹਨੂੰ ਕਹਿੰਦਾ, ਜਿਵੇਂ ਕਹਿੰਦਾ ਸਿਰੀ ਦੇਵੀ ਕਹਿੰਦਾ ਤੂੰ ਜਵਾਕਾਂ ਨੂੰ ਆਪਦੇ ਬਾਪ ਨਾਲ ਨਹੀਂ ਮਿਲਣ ਦਿੰਦੀ ਸੀ, ਕਹਿੰਦਾ ਉਵੇਂ ਹੀ ਇਹ ਆ, ਇਹ ਹਰਾਮਣ ਆ। ਕਹਿੰਦਾ ਇਹ ਤਾਂ ਕਹਿੰਦਾ ਸਿਰੀ ਦੇਵੀ ਆ, ਹੇਮਾ ਮਾਲਿਨੀ ਕਿੱਥੋਂ ਬਣ ਜੂ? ਹੇਮਾ ਮਾਲਿਨੀ ਦੀ ਤਾਂ ਕਹਿੰਦਾ ਪੈਰ ਵਰਗੀ ਵੀ ਨਹੀਂ ਹੈਗੀ ਮੰਮੀ।
ਨਾ ਸਿਰੀ ਦੇ ਵਿੱਚ ਧਰਮਿੰਦਰ ਦੇ ਘਰ ਵਾਲੀ ਦੀ ਤੇ ਹੇਮਾ ਮਾਲਿਨੀ ਦੀ,
ਹੈ ਹੇਮਾ ਮਾਲਿਨੀ
ਫਿਰ ਸਿਰੀ ਦੇਵੀ ਕਿੱਥੋਂ ਦੀ ਘਰ ਵਾਲੀ ਹੋ ਗਈ ਧਰਮਿੰਦਰ ਦੀ?
ਪਤਾ ਨਹੀਂ
ਉਹੀ ਕਨੈਕਸ਼ਨ ਗਲਤ ਜੋੜੀ ਜਾਂਦੀ।
ਉਹ ਹੇਮਾ ਮਾਲਿਨੀ ਉਹਦੇ ਘਰ ਵਾਲੀ ਕਿੱਥੇ ਤੀ?
ਹੋਰ ਕੌਣ ਦੀ?
ਕੋਣ ਉਹ ਘਰ ਵਾਲੀ ਦੀ
ਹੇਮਾ ਮਾਲਿਨੀ ਤੀ ਕੀ ਇੱਕ ਉਹ ਤੀ ਕੀ ਤੇ ਉਹ
ਇੱਕ ਜਿਹੜੇ ਆ ਇੱਥੇ ਭੜਮੌਰੇ ਪਿਆ ਹੈ ਸੀਗਾ।
ਬੋਲਦਾ ਕਿ ਕਾਰਡ ਡਾਲेंगे।
ਠੇਕੇਦਾਰ ਡਰ ਤਾਂ ਨਹੀਂ ਲੱਗਦਾ?
ਬੋਲ ਡੈਡੀ, ਗਾਟਾ ਲਾ ਦੂੰ ਕੱਲੇ ਕੱਲੇ ਲਾ ਕੇ ਮੈਂ।
ਕੀ? ਹਾਂ, ਲਾ ਦੇ, ਲਾ ਦੇ।
ਲਾ ਦੇ, ਲਾ ਦੇ। ਨਹੀਂ,
ਕਹਿੰਦਾ ਪਿਓ ਦਾ ਮੈਂ ਹੀ ਭਰ ਦੂੰ ਵੱਡਾ ਠੇਕੇਦਾਰ।
ਮੈਂ ਤਾਂ ਤੇਰੀ ਸਪੋਰਟ ਕਰ ਰਿਹਾ ਡੈਡੀ, ਲੱਗੀ ਕੀ ਗੱਲ ਕਰੀ ਜਾਂਦਾ ਯਾਰ।
ਆਵੇ ਗਾਟਾ ਲਾ ਦੇਣਾ ਵਾ।
ਲੈ ਤੂੰ ਕਹਿ ਮੈਂ ਤੈਨੂੰ ਡਾਇਲੋਗ ਸੁਣਾਇਆ।
ਜਦ ਬੈਠਾ ਧਰਮਿੰਦਰ ਤੇਰਾ ਪਿਓ, ਲਾ ਦੇ।
ਮੇਰਾ ਪਿਓ ਤਾਂ ਬੰਤੀ ਆ, ਤਲਵਿੰਦਰ ਤਲਵਿੰਦਰ ਕੋਈ ਨਹੀਂ ਹੈਗਾ।
ਧਰਮਿੰਦਰੀਆਂ ਮੈਂ ਵੀ।
ਕੋਈ ਬਾਲ ਦਾ ਪਿਓ ਮਾਰਾ।
ਲੈ ਕੋਈ ਉਹ ਨਹੀਂ, ਸਾਡਾ ਤਾਂ ਬੰਤੀ ਹੈਗਾ।
ਮੰਮੀ ਕਹਿੰਦਾ ਉਹਦੇ ਮੰਮੀ ਕਹਿੰਦੀ ਉਹਦੇ ਬੌਣੀ ਤੁਰੀ ਤੇਰੀ ਆ।
ਹਾਂ, ਗੋਲੀ ਦੇਈ। ਕਾਦੀ ਗੋਲੀ?
ਹੁਣ ਤੂੰ ਮਾੜੀ ਜੀ ਸਮਝਦਾਰ ਵੀ।
ਓ ਮਾਈ ਗॉड, ਮੂੰਹ ਮੇ ਪਾਣੀ ਆਇਆ ਨਹੀਂ ਆਇਆ?
ਗਾਈਜ਼, ਕੜੀ ਵਾਲੇ ਚੌਲ
ਕਾਹਨੂੰ ਦੇਤੀ, ਇਹ ਤਾਂ ਪਹਿਲੀ ਲੱਗੀ ਰਹਿੰਦੀ ਆ ਭਾਬੀ।
ਫੜਾਤੀ ਤੂੰ।
ਨਾ ਪਕੌੜੀ ਇੰਨੇ ਖਾ ਲਏ।
ਕੀ ਫੜਾਉਣਾ ਹੈ?
ਅੱਛਾ, ਐਵੇਂ ਐਵੇਂ ਕਰਦੀ ਜਾਂਦੀ ਸੀ ਮੰਮੀ। ਡੈਡੀ ਨੇ
ਉਹ
ਪ੍ਰੋਪਰ ਕਰਕੇ ਦਿਖਾਇਆ
ਮੈਂ ਤਾਂ ਕਰਕੇ ਕਿਹਾ ਵੀ ਮੈਂ ਇਹਨੂੰ ਥੱਲੇ ਤਾਂ ਲਾ ਲਾ।
ਕੀ ਮੰਮੀ ਝਾਂਜਰਾਂ ਦਿਖਾਉਂਦੀ ਜਾਂਦੀ ਹੁੰਦੀ ਆ ਹੈਂ?
ਉਹ ਤਾਂ ਸਹੀ ਤੁਰੂਗੀਆਂ ਐ ਜੇ ਕੋਈ ਨਿਗਾਹ ਮਾਰ ਲੈ।
ਹਾਂ ਹਾਂ।
ਬਾਪ ਹੁਣ ਤਾਂ ਦੁਖਦਾ।
ਦੇਖ ਮੰਮੀ ਵਾਲਾ ਵਧੀਆ ਇੱਧਰ ਗੱਲ ਕਰ ਰਿਹਾ।
ਉਹ ਤਾਂ ਹੁਣੀ ਮਾੜੇ ਜਿਹਾ ਗੋਡੇ ਨਾਲ ਹੀ।
ਇੱਕ ਨਹੀਂ ਦਬਾ ਰੱਖਿਆ। ਜੇ ਲੈ ਕੇ ਜਾਂਦੇ ਆ ਤਾਂ ਵੀ ਮਰਦੇ ਆ, ਨਹੀਂ ਲੈ ਕੇ ਜਾਂਦੇ ਤਾਂ ਵੀ ਮਰਦੇ ਆ।
ਅੱਛਾ।
ਤੂੰ ਤਾਂ ਬਾਹਲਾ ਮਰ ਗਿਆ।
ਕਦੀ ਕਿਹੜੇ ਤੇ ਮਰ ਗਈ।
ਬਾਤੀ ਤੇ ਮਰ ਗਈ ਤੀ। ਸੋਹਣਾ ਮੁੰਡਾ।
ਡੰਡਾ ਮੈਨੂੰ।
ਸੋਹਣਾ ਮੁੰਡਾ। ਟਰਾਲੀ ਲਾਉਣ ਗਿਆ ਸੀ ਰੇਹ ਦੀ, ਰੇਹ ਦੀ ਟਰਾਲੀ ਸੱਟਣ ਗਿਆ ਸੀ ਮੰਮੀ ਕਿ ਕੁੱਪ ਬੰਨਣ ਗਿਆ ਸੀ? ਹੈ ਮੰਮੀ? ਮੰਮੀ ਕੁੱਪ ਬੰਨਣ ਗਿਆ ਸੀ ਕਿ ਕੀ ਕਰਨ ਗਿਆ ਸੀ ਡੈਡੀ? ਹੈ ਹੈ
ਬਸ ਫਿਰ ਤਾਂ ਖੜ ਗਈ।
ਨਾਲ ਦੇਖੀ।
ਬਸ। ਮੰਮੀ ਵੇਲੇ ਨੂੰ ਪਛਤਾਉਂਦੀ ਆ।
ਓਏ, ਉਹਦੇ ਨਾਲ ਤਾਂ ਵੱਧ ਹੀ ਆਉਂਦਾ।
ਕੀ ਆਉਂਦਾ?
ਤਾਂ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਅੱਖ ਮਟੱਕੇ ਕਰਨ ਲੱਗੀ ਤੀ ਜੇ ਰੇਹ ਦੀ ਬੋਰੀ ਸੁੱਟਣ ਗਿਆ ਸੀ ਉੱਥੇ, ਰੇਹ ਦੀ ਟਰਾਲੀ ਜੱਟ।
ਕਾਹਨੂੰ ਜੀਰੀ ਲਾਉਂਦੀ ਫਿਰਦੀ ਸੀ ਉੱਥੇ।
ਤੂੰ ਮਾਮਾ ਜੀਰੀ ਲਵਾਉਣ ਗਿਆ ਸੀ ਨਾਲ?
ਮੈਂ ਤਾਂ ਮੀਟਰ ਦੇਖਣ ਗਿਆ ਸੀ।
ਗੇੜੀਆਂ ਕੱਢਦਾ ਫਿਰਦਾ ਟਰੈਕਟਰ
ਦੇਖਣ ਗਿਆ ਸੀ।
ਮੀਟਰ?
ਹਾਂ।
ਕਾਹਦਾ ਮੀਟਰ?
ਲੈਣ ਮੈਂ ਲੱਗਿਆ ਸੀ ਹੈ
ਕੱਢਦਾ ਇਹਨਾਂ ਦਾ। ਵੀ ਕਿੰਨੀਆਂ ਕੁ ਜ਼ਰੂਰਤਾਂ ਕਰਦਾ, ਬਿਜਲੀ ਵਾਲਾ ਬਣ ਕੇ ਗਿਆ ਸੀ।
ਲੈ।
ਹੋਰ ਮੱਲਾਂ
ਚੱਲੀ ਭੈਣ।
ਉਂਡੀ ਮਾਰਦਾ।
ਮਲੰਗ ਮਲੰਗ ਮਲੰਗ।
ਮੈਂ ਦੋ ਤਿੰਨ ਗੇੜੇ ਲਾਇਆ ਸੀਗਾ।
ਜਦੋਂ ਰਿਸ਼ਤਾ ਪੱਕਾ ਹੋ ਗਿਆ ਸੀਗਾ?
ਉਦੋਂ ਪਹਿਲਾਂ ਲਾਇਆ ਸੀ, ਰਿਸ਼ਤਾ ਤਾਂ ਉਦੋਂ ਬਾਅਦ ਚ ਪੱਕਾ ਹੋਇਆ।
ਤਾਈ ਦਾ ਹੁਣ ਕਹਿੰਦਾ ਬੁਲਟ ਤੇ ਗੇੜੀਆਂ ਨਹੀਂ ਕੱਢਣ ਦਿੰਦੀ ਮੈਨੂੰ, ਇਹਨੂੰ ਪਤਾ ਵੀ ਕਿਤੇ ਹੋਰ ਸੈੱਟ ਕਰ ਲੈ।
ਦੇਖ ਲੈ ਮੰਮੀ, ਉਹ ਦੇਖ ਲੈ ਮਿੱਚ ਕਮੀਨਾ ਆ।
ਖੜਾਉਂਦਾ ਤਾਂ ਮੋਟਰਸਾਈਕਲ ਨੂੰ।
ਫਿਰ ਤਾਂ ਕਰਤਾਰ ਰਾਮਣੇ ਦਾ ਗਾਣਾ ਸੱਚਾ ਹੋ ਜੂ, ਜੋੜੀ ਨਾਲ ਘੋੜੀ, ਘੋੜੀ ਦੇ ਮਗਰ ਬਸੇਰਾ।
ਖੜਾਉਂਦਾ ਤਾਂ ਮੋਟਰਸਾਈਕਲ ਨੂੰ।
ਫਿਰ ਤਾਂ ਦੋ ਚਾਰ ਨਿਆਣੇ ਵੀ ਨਾਲ ਲੈ ਕੇ ਆਊ।
ਆਪ ਹੀ ਬਸੇਰਾ।
ਮੈਨੂੰ ਪਤਾ ਨਹੀਂ ਬੈਗ ਤਾਂ ਮੈਂ ਚੱਕਣ।
ਇੱਥੇ ਰੱਖ।
ਤਾਂ ਹੀ ਚੱਕਰ ਦੇਖ ਬੁਲਟ ਗਿਆ।
ਮੈਂ ਤਾਂ ਸਕੂਟਰੀ ਵੀ ਕੇ ਅੰਦਰ ਲਾਓ ਧੋ ਕੇ।
ਅੱਛਾ।
ਕੱਲ ਨੂੰ ਬੁਲਟ ਬਾਹਰੇ ਕੱਢੂੰਗਾ।
ਹਾਏ।
ਕੱਢੀ।
ਕੱਢੂ।
ਲਾਈ ਹੱਥ।
ਨਾਲ ਬਹਿ ਕੇ ਭੱਗ ਜੀ, ਫੇਰ ਨਹੀਂ ਚੱਕਰ ਹੈਗਾ।
ਹੁਣ ਨਹੀਂ ਕੱਢਾਂ।
ਆਹ।
ਆਪਾਂ ਕਿੱਦਾਂ ਚਾਰਾਂ ਜਾਣਿਆਂ ਨੇ ਬਲੈਕ ਬਲੈਕ ਪਾਇਆ ਹਨਾ? Black black black.
ਮੈਂ ਵੀ ਪਾਇਆ, ਇਹਨਾਂ ਨੇ ਵੀ ਪਾਇਆ।
ਹਾਂ, ਭਾਬੀ ਨੇ ਵੀ ਬਲੈਕ ਪਾਇਆ। ਇਹਦਾ ਆਹ
ਪਾ ਗਿਆ।
ਉਹ ਬੱਸ ਕਰਕੇ ਢਿੱਡ ਪੱਟਣਾ ਹੁਣ, ਅੱਧੀ ਬੋਤਲ ਪੀ ਗਿਆ ਪਾਣੀ ਦੀ।
ਜੇ ਸਾਰੇ ਬਲੈਕ ਵਾਲੇ ਫਿਰ ਰਾਸ਼ੀ ਖਰਾਬ।
ਹੈਂ?
ਜੇ ਸਾਰੇ ਬਲੈਕ ਪਾਏ ਫਿਰ।
ਸੋਹਣਾ ਲੱਗਦਾ ਚੰਦਰੇ, ਸੋਹਣਾ।
ਅੱਛਾ।
ਹਾਂ।